ਕਈ ਵਾਰੀ ਆਪਾਂ ਨਾ ਬਹੁਤ ਪਿਆਰੀ ਪਰਸਨੈਲਿਟੀ ਹੁੰਦੀ ਹੈ, ਬਾਹਰੀ ਪਰਸਨੈਲਿਟੀ ਦੇਖ ਕੇ ਆਪਾਂ ਅਟਰੈਕਟ ਹੋ ਜਾਂਦੇ ਹਾਂ, ਹਨਾ?
ਬਿਲਕੁਲ।
ਤੇ ਜਦੋਂ ਉਹਨਾਂ ਵਾਹ ਪੈਂਦਾ ਫਿਰ ਪਤਾ ਲੱਗਦਾ ਕਿ ਉੱਚਾ ਲੰਬਾ ਗੱਭਰੂ ਪੱਲੇ ਠੀਕਰੀਆਂ।
ਫੇਰ ਪਤਾ ਲੱਗਦਾ ਵੀ ਉਹ
ਫਿਰ ਪਤਾ ਲੱਗਦਾ ਕਿ ਪਰਸਨੈਲਿਟੀ ਨਹੀਂ ਸੀ ਇਹ। ਅਸੀਂ ਚਾਲ ਤੋਂ ਦੇਖ ਲੈਂਦੇ ਹਾਂ, ਤੁਰਦੇ ਬੰਦੇ ਦੇਖ ਲੈਂਦੇ ਹਾਂ ਕਿ ਬੰਦੇ 'ਚ ਆਕੜ ਵਾ ਕਿ ਨਿਮਰਤਾ ਵਾ।
ਹੂੰ।
ਉਹਦੀ ਤੋਰ ਤੋਂ ਪਤਾ ਲੱਗ ਜਾਂਦਾ ਕਿ ਮੋਢੇ ਉੱਪਰ ਚੁੱਕਦਾ ਕਿ ਇਹ ਇਹਨੂੰ ਤੁਰਨਾ ਆਉਂਦਾ, ਇਹ ਸਲੀਕਾ ਕਿੰਨਾ ਕੁ।
ਹੂੰ। ਹੂੰ।
ਹੁਣ ਗਰਭ ਦੇ ਦੌਰਾਨ ਹੀ ਬੱਚੇ ਦੀ ਪਰਸਨੈਲਿਟੀ ਡਿਵੈਲਪ ਹੁੰਦੀ ਹੈ। ਬੱਚਾ ਸੁਣਦਾ ਜੋ ਮਾਂ ਸੁਣਦੀ ਹੈ, ਬੱਚਾ ਖਾਂਦਾ ਜੋ ਮਾਂ ਖਾਂਦੀ ਹੈ, ਬੱਚਾ ਨਾ ਉਹ ਜੋ ਉਹੀ ਕੁਝ ਕਰ ਰਿਹਾ।
ਜੀ, ਜੀ, ਜੀ। ਜੀ, ਹਾਂਜੀ। ਹੂੰ। ਹੂੰ। ਬਿਲਕੁਲ, ਹਾਂਜੀ। ਕਹਿੰਦੇ ਨੇ ਕਿ ਮਨੁੱਖੀ ਸੁਭਾਅ ਹੀ ਉਸ ਦੀ ਸ਼ਖਸੀਅਤ ਦਾ ਅਸਲ ਸਿਰਜਕ ਹੁੰਦਾ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ R P D twenty four T V ਤੇ ਦੋਸਤੋ ਮੈਂ ਕਰਮ ਸੋਢੀ ਤੇ ਸੈਗਮੈਂਟ ਹੈ ਜੀ ਦੋ ਬੋਲ ਸੱਚ ਦੇ। ਕਿਸੇ ਵੀ ਇਨਸਾਨ ਦਾ ਸੁਭਾਅ ਉਸ ਦੇ ਆਲੇ ਦੁਆਲੇ ਤੇ ਨਿਰਭਰ ਕਰਦਾ ਹੈ। ਆਲੇ ਦੁਆਲੇ ਤੋਂ ਭਾਵ ਕੇਵਲ ਬਾਹਰੀ ਵਾਤਾਵਰਣ ਜਾਂ ਫਿਰ ਸਾਡਾ ਆਸ-ਪਾਸ ਹੀ ਨਹੀਂ ਹੁੰਦਾ, ਸਗੋਂ ਇਸ ਤੋਂ ਵੀ ਪਹਿਲਾਂ ਮਾਂ ਦੀ ਕੁੱਖ ਹਰ ਇਨਸਾਨ ਦਾ ਆਲਾ ਦੁਆਲਾ ਹੁੰਦੀ ਹੈ ਤੇ ਕੁੱਖ ਦੇ ਵਿੱਚ ਪਲ ਰਿਹਾ ਬੱਚਾ ਆਪਣੀ ਮਾਂ ਦੇ ਹਰ ਪ੍ਰਭਾਵ ਨੂੰ ਕਬੂਲਦਾ ਹੈ। ਗਰਭ ਦੇ ਦੌਰਾਨ ਜੋ ਕੁਝ ਮਾਂ ਦੇ ਨਾਲ ਵਾਪਰਦਾ ਹੈ, ਉਸ ਦਾ ਸਿੱਧਾ ਪ੍ਰਭਾਵ ਬੱਚੇ ਦੇ ਸਰੀਰਕ ਅਤੇ ਮਾਨਸਿਕ ਵਿਕਾਸ ਤੇ ਜ਼ਰੂਰ ਪੈਂਦਾ ਹੈ ਤੇ ਇਹ ਸੁਭਾਅ ਗਰਭ ਦੇ ਅੰਦਰੋਂ ਹੀ ਬਣ ਕੇ ਆਉਂਦਾ ਹੈ, ਕਿਉਂਕਿ ਇਨਸਾਨ ਦੇ ਸੁਭਾਅ ਦੇ ਵਿੱਚ ਜਿਹੜੇ ਤੱਤ ਭਾਰੂ ਹੁੰਦੇ ਨੇ ਉਹ ਕਦੇ ਨਹੀਂ ਮਰਦੇ। ਸਾਇੰਸ ਨੇ ਤਾਂ ਇਹ ਵੀ ਸਿੱਧ ਕਰਕੇ ਰੱਖ ਦਿੱਤਾ ਹੈ ਵੀ ਹਰੇਕ ਬੰਦੇ ਦੇ ਸੁਭਾਅ ਤੇ ਸੱਤ ਪੀੜ੍ਹੀਆਂ ਦੇ ਸੁਭਾਅ ਦਾ ਪ੍ਰਭਾਵ ਪੈਂਦਾ ਹੈ। ਜਿਵੇਂ ਕਿ ਵਾਰਿਸ ਸ਼ਾਹ ਕਹਿੰਦੇ ਨੇ, ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਨੇ ਭਾਵੇਂ ਕੱਟੀਏ ਪੋਰਿਆ ਪੋਰਿਆ ਜੀ। ਸੋ ਗੱਲਬਾਤ ਕਰਾਂਗੇ, ਮੇਰੇ ਨਾਲ ਗੱਲਬਾਤ ਕਰਨ ਦੇ ਲਈ ਮੇਰਾ ਸਾਥ ਦੇਣਗੇ ਰੌਸ਼ਨ ਖੈੜਾ ਜੀ। ਖੈੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਰਾਜੀ ਰਹੋ।
ਸੋ ਖੈੜਾ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਸ਼ਖਸੀਅਤ, ਵਿਅਕਤੀਤਵ ਅਤੇ ਪਰਸਨੈਲਿਟੀ ਤੋਂ ਤੁਸੀਂ ਕੀ ਸਮਝਦੇ ਹੋ? ਕੀ ਲੱਗਦਾ ਹੈ ਤੁਹਾਨੂੰ ਕਿ ਮਨੁੱਖੀ ਸੁਭਾਅ ਬਦਲ ਸਕਦਾ ਹੈ? ਇਸ ਦੇ ਬਾਰੇ ਦੱਸਿਓ ਜਰਾ ਕੁ ਦੋ ਬੋਲ ਸੱਚ ਦੇ।
ਹੂੰ ਗੱਲ ਇਸ ਤਰ੍ਹਾਂ ਵੀ ਪਰਸਨੈਲਿਟੀ ਸ਼ਬਦ ਨਾ, ਇਹ ਸ਼ਬਦ ਲਾਤੀਨੀ ਭਾਸ਼ਾ ਦਾ ਸ਼ਬਦ ਹੈ ਪਰਸੋਨਾ।
ਹਾਂਜੀ। ਪਰਸੋਨਾ, ਠੀਕ ਹੈ ਜੀ।
ਹੂੰ ਪਰਸੋਨਾ ਦਾ ਮਤਲਬ ਹੁੰਦਾ ਵਿਅਕਤੀ, ਤੇ ਉਹ ਪਰਸੋਨਾ ਤੋਂ ਅਗਾਂਹ ਪਰਸਨੈਲਿਟੀ ਬਣ ਜਾਂਦਾ ਹੈ।
ਹੂੰ। ਠੀਕ ਹੈ ਜੀ।
ਪਰਸਨੈਲਿਟੀ ਨਾ ਕਰਨ ਦੋ ਪ੍ਰਕਾਰ ਦੀ ਹੁੰਦੀ ਹੈ, ਇੱਕ ਹੁੰਦੀ ਅੰਦਰੂਨੀ, ਇੱਕ ਹੁੰਦੀ ਬਾਹਰੀ।
ਹੂੰ। ਬਾਹਰੀ ਹੈ ਨਾ, ਹਾਂਜੀ।
ਠੀਕ ਹੈ ਨਾ?
ਜੀ।
ਆਊਟਰ ਪਰਸਨੈਲਿਟੀ ਹੁੰਦਾ ਤੁਹਾਡਾ ਡਰੈਸ, ਤੁਹਾਡਾ ਮੇਕਅਪ।
ਹੂੰ। ਹੂੰ।
ਜਿਹੜਾ ਅੰਦਰੂਨੀ ਹੁੰਦਾ ਤੁਹਾਡਾ ਵਿਅਕਤੀਤਵ, ਤੁਹਾਡੀ ਪ੍ਰਤਿਭਾ, ਹੈ ਨਾ, ਤੁਹਾਡਾ ਅੰਦਰਲਾ ਨਿਖਾਰ, ਤੁਹਾਡੀ ਗੱਲਬਾਤ, ਤੁਹਾਡਾ ਸਲੀਕਾ, ਪਿਆਰ, ਇਹ ਅੰਦਰੂਨੀ ਪਰਸਨੈਲਿਟੀ ਹੁੰਦੀ ਹੈ।
ਹੂੰ। ਜੀ। ਠੀਕ ਹੈ ਜੀ।
ਕਈ ਵਾਰੀ ਆਪਾਂ ਨਾ ਬਹੁਤ ਪਿਆਰੀ ਪਰਸਨੈਲਿਟੀ ਹੁੰਦੀ ਹੈ, ਬਾਹਰੀ ਪਰਸਨੈਲਿਟੀ ਦੇਖ ਕੇ ਆਪਾਂ ਅਟਰੈਕਟ ਹੋ ਜਾਂਦੇ ਹਾਂ, ਹਨਾ?
ਹੂੰ। ਬਿਲਕੁਲ।
ਤੇ ਜਦੋਂ ਉਹਨਾਂ ਵਾਹ ਪੈਂਦਾ ਫਿਰ ਪਤਾ ਲੱਗਦਾ ਕਿ ਉੱਚਾ ਲੰਬਾ ਗੱਭਰੂ ਪੱਲੇ ਠੀਕਰੀਆਂ, ਇੱਦਾਂ ਹੁੰਦੀ ਨਾ।
ਫੇਰ ਪਤਾ ਲੱਗਦਾ ਵੀ ਉਹ ਹੂੰ। ਬਿਲਕੁਲ, ਹਾਂਜੀ।
ਫਿਰ ਪਤਾ ਲੱਗਦਾ ਕਿ ਪਰਸਨੈਲਿਟੀ ਨਹੀਂ ਸੀ ਇਹ, ਇਹ ਤੇ ਬਾਜ਼ਾਰ ਦੇ ਸ਼ੀਸ਼ੇ 'ਚ ਖੜੀ ਨਾ ਡੈਕੋਰੇਟ ਕੀਤੀ ਔਰਤ ਸੀ।
ਹੂੰ। ਹੂੰ, ਬਿਲਕੁਲ ਜੀ।
ਹੁਣ ਦੇਖਿਆ ਨਾ, ਉਹ ਕਈ ਵਾਰੀ ਉਹਨਾਂ ਨੇ ਬਾਹਰ ਲਾਇਆ ਹੁੰਦਾ ਸ਼ੋਕੇਸ ਦੇ ਵਿੱਚ ਆਪਣਾ ਬਾਜ਼ਾਰ ਸਮਾਨ ਵੇਚਣ ਲਈ, ਉਹਨੂੰ ਕਿੰਨਾ ਡੈਕੋਰੇਟ ਕੀਤਾ ਹੁੰਦਾ ਕਿ ਨਹੀਂ।
ਹੂੰ।
ਕਈ ਲੋਕ ਖੜ੍ਹ ਕੇ ਦੇਖਣ ਲੱਗ ਪੈਂਦੇ, ਸੱਚੀ ਮੁੱਚੀ ਖੜੀ ਆ।
ਹੂੰ।
ਲੇਕਿਨ ਉਹ ਉਹਦੀ ਅੰਦਰ ਪਰਸਨੈਲਿਟੀ ਹੈ ਹੀ ਕੋਈ ਨਹੀਂ।
ਹੂੰ।
ਜਿਹੜਾ ਅੱਜ ਦਾ ਕਲਚਰ ਆ, ਬਾਹਰੀ ਪਰਸਨੈਲਿਟੀ ਤੇ ਖੜ ਗਿਆ।
ਹੂੰ, ਅੱਜ ਦੇ ਸਮੇਂ ਦੀ ਤਾਂ ਹੈ ਹੀ ਗੱਲ ਏਦਾਂ ਦੀ।
ਅਸੀਂ ਬਾਜ਼ਾਰ ਕਿੱਥੇ ਸਾਨੂੰ ਰੋਕਦਾ, ਬਾਜ਼ਾਰ ਰੋਕਦਾ ਕਿ ਤੁਸੀਂ ਬ੍ਰਾਂਡਡ ਕਿਵੇਂ ਹੋ ਸਕਦੇ ਆ, ਹਨਾ?
ਹੂੰ, ਹਾਂਜੀ। ਜੀ।
ਲੇਕਿਨ ਸਾਨੂੰ ਇਹ ਨਹੀਂ ਆਇਆ ਕਿ ਤੁਹਾਡਾ ਕਿਰਦਾਰ ਕਿਵੇਂ ਉੱਚਾ ਹੋ ਸਕਦਾ।
ਹੂੰ।
ਤੁਹਾਡੇ ਪੱਲੇ ਉਹ ਤੁਹਾਡੇ ਗੁਰੂ ਸਾਹਿਬਾਨ ਕਿਹੜੇ ਆ, ਤੁਹਾਡੇ ਮਹਾਨ ਵਿਦਵਾਨ ਕਿਹੜੇ ਆ, ਫਿਲਾਸਫਰ ਕਿਹੜੇ ਆ, ਤੁਹਾਨੂੰ ਉਹ ਕਿਹਨਾਂ ਲੋਕਾਂ ਦੀ ਗੁੜ੍ਹਤੀ ਮਿਲੀ ਆ, ਜਾਂ ਤੁਹਾਡਾ ਜੀਵਨ ਕਿੱਥੋਂ ਆਇਆ ਹੈਗਾ।
ਹੂੰ, ਜੀ। ਹੂੰ। ਜੀ।
ਠੀਕ ਆ ਨਾ? ਪਰਸਨੈਲਿਟੀ ਦੇ ਤਿੰਨ ਟ੍ਰੇਟ ਮੰਨੇ ਜਾਂਦੇ, ਉਹ ਹੈਗੇ ਆ ਰਫਤਾਰ, ਗਫਤਾਰ, ਦਸਤਾਰ।
ਜੀ। ਹੂੰ। ਜੀ।
ਠੀਕ ਹੈ ਨਾ?
ਜੀ।
ਹੁਣ ਕਹਿੰਦਾ ਰਫਤਾਰ ਕੀ ਹੈਗੀ ਆ ਕਿ ਬੰਦਾ ਤੋਰ
ਹੂੰ।
ਚੱਲਣ ਉਹਦਾ, ਫਿਰ ਚੱਲਣ ਤੋਂ ਪਹਿਲਾਂ ਚਾਲ ਚੱਲਣ,
ਹੂੰ। ਹੂੰ, ਚਾਲ ਚੱਲਣ।
ਹਨਾ?
ਹਾਂਜੀ।
ਉਹ ਕਹਿੰਦੇ ਕਿਹਾ ਨਾ ਵੀ ਜੇ ਤੁਹਾਡੇ ਕੋਲ ਨਾ ਪੈਸਾ ਗਵਾਚ ਗਿਆ ਤਾਂ ਤੁਹਾਡਾ ਕੋਈ ਨੁਕਸਾਨ ਨਹੀਂ ਹੋਇਆ।
ਹੂੰ ਹੂੰ। ਹੂੰ ਹੂੰ।
ਜੇ ਤੁਹਾਡੀ ਸਿਹਤ ਗਵਾਚ ਗਈ ਤਾਂ ਥੋੜ੍ਹਾ ਨੁਕਸਾਨ ਹੋ ਗਿਆ, ਹਨਾ?
ਹੂੰ।
ਪਰ ਜੇ ਤੁਹਾਡਾ ਚਾਲ ਚੱਲਣ ਖਰਾਬ ਹੋ ਗਿਆ ਫਿਰ ਸਾਰਾ ਕੁਝ ਖਤਮ ਹੋ ਗਿਆ।
ਹੂੰ। ਹਾਂਜੀ।
ਇਫ ਕਹਿੰਦਾ ਮਤਲਬ wealth is gone, nothing is gone.
ਹੂੰ, ਜੀ।
If health is gone, something is gone.
ਹੂੰ।
If character is gone, everything is gone.
ਹੂੰ, Everything is gone. ਬਿਲਕੁਲ।
ਠੀਕ ਹੈ ਨਾ?
ਜੀ।
ਹੁਣ ਅਸੀਂ ਚਾਲ ਤੋਂ ਦੇਖ ਲੈਂਦੇ ਹਾਂ, ਤੁਰਦੇ ਬੰਦੇ ਦੇਖ ਲੈਂਦੇ ਹਾਂ ਕਿ ਬੰਦੇ 'ਚ ਆਕੜ ਵਾ ਕਿ ਨਿਮਰਤਾ ਵਾ।
ਹੂੰ।
ਉਹਦੀ ਤੋਰ ਤੋਂ ਪਤਾ ਲੱਗ ਜਾਂਦਾ ਕਿ ਮੋਢੇ ਉੱਪਰ ਥੁੱਕਦਾ ਕਿ ਇਹ ਇਹਨੂੰ ਤੁਰਨਾ ਆਉਂਦਾ, ਇਹ ਸਲੀਕਾ ਕਿੰਨਾ ਕੁ ਹਨਾ।
ਹੂੰ। ਹੂੰ। ਜੀ।
ਅਸੀਂ ਉਹਦੇ ਦਸਤਾਰ ਤੋਂ, ਭਾਵ ਉਹਦੇ ਪਹਿਰਾਵੇ ਤੋਂ ਪਤਾ ਲੱਗ ਜਾਂਦਾ ਕਿ ਇਹ ਬੰਦਾ ਹੀਰੋ ਆ, ਇਹ ਬੰਦਾ ਖਲਨਾਇਕ ਆ, ਇਹ ਬੰਦਾ ਸੰਤ ਵਾ, ਇਹ ਬੰਦਾ ਜਿਹੜਾ ਸਾਡੀਆਂ ਬਣੀਆਂ ਹੋਈਆਂ, ਇਹ ਪੰਜਾਬ ਦਾ ਕਲਚਰ ਆ, ਇਹ ਤਾਮਿਲਨਾਡੂ ਦੀ ਹੈਗੀ ਡਰੈਸ ਆ, ਰਾਜਸਥਾਨ ਦੀ ਡਰੈਸ ਹੈਗੀ ਆ।
ਹੂੰ। ਹੂੰ। ਹਾਂਜੀ, ਹਾਂ।
ਅਸੀਂ ਉਹ ਡਰੈਸ ਤੋਂ ਫਟ ਅੰਕੜਾ ਕਰ ਕੀ ਕਰਦੇ ਹਾਂ ਕਿ ਇਹ ਰਾਜਸਥਾਨ ਦਾ ਬੰਦਾ, ਉਹਦੇ ਸਰਦਾਰ ਦਾ ਪਤਾ, ਸਿੱਖ ਦਾ ਪਤਾ ਲੱਗਦਾ ਕਿ ਇਹ ਸਿੱਖੀ ਨੂੰ ਸੰਬੰਧਿਤ ਹੈਗਾ, ਹਨਾ।
ਹੂੰ, ਬਿਲਕੁਲ, ਹਾਂਜੀ। ਪਛਾਣ ਲਈਦਾ। ਹਾਂਜੀ। ਜੀ, ਜੀ।
ਅਸੀਂ ਉਹ ਕਲਚਰ ਸਥਾਪਿਤ ਕਰਦੇ, ਦਸਤਾਰ ਇਹਦੇ ਕਰਤੇ, ਦਸਤਾਰ ਤੇ ਪਹਿਰਾਵੇ ਤੇ ਕਰਦੇ।
ਹੂੰ, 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 ਹੂੰ।
ਲੇਕਿਨ ਉਸ ਦਸਤਾਰ ਦੇ ਵਿੱਚ ਵੀ ਇੱਕ ਬਹੁਤ ਕੁਝ ਹੈਗਾ।
ਹੂੰ, ਹੂੰ, ਹੂੰ।
ਤੁਸੀਂ ਦਸਤਾਰ ਤੋਂ ਪਤਾ ਇੱਕ ਆਰਮੀ ਦੀ ਦਸਤਾਰ ਆ, ਆਰਮੀ ਦਾ ਪਹਿਰਾਵਾ, ਪੁਲਿਸ ਦੀ ਦਸਤਾਰ ਆ, ਲੇਕਿਨ ਜਿਹੜਾ ਕੰਮ ਕਰ ਰਿਹਾ ਉਹਦੇ ਪਿੱਛੇ, ਜਿਹੜਾ ਕਿਰਦਾਰ ਆ ਦਸਤਾਰ ਦੇ ਪਿੱਛੇ, ਉਹ ਉਹਨੂੰ ਹੋਰ ਵਿਖਿਆਨ ਕਰਦਾ ਕਿ ਇਹ ਜਿਹੜੀ ਦਸਤਾਰ ਆ, ਜਿਹੜਾ ਭੇਖ ਆ, ਜਿਹੜਾ ਇਹਨੇ ਭੇਸ ਆ, ਇਹ ਕਮਾਲ ਉਹਦੇ ਵਰਗਾ ਹੈਗਾ।
ਹੂੰ। ਹੂੰ, ਹੂੰ, ਹੂੰ। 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 ਹੂੰ।
ਜਿਹਦੀ ਮੈਂ ਦਸਤਾਰ ਪਾ ਲਈ ਆ ਜਾਂ ਜਿਹਦਾ ਮੈਂ ਪਹਿਰਾਵਾ ਪਾਇਆ, ਕਿ ਉਹ ਮੇਰਾ ਜਿਹੜਾ ਪੁਰਖਿਆਂ ਦੀ ਜਿਹੜੀ ਮਤਲਬ ਸੰਸਕਾਰ ਹੈਗੇ ਆ, ਉਹ ਹੈਗੇ ਆ?
ਹੂੰ, ਉਹ ਹੈਗੇ ਕਿ ਨਹੀਂ ਹੈਗੇ, ਹੈ ਨਾ?
ਜੇ ਨਹੀਂ ਹੈਗੇ ਤਾਂ ਖਤਮ ਆ, ਪਰਸਨੈਲਿਟੀ ਕਿੱਥੇ ਗਈ?
ਹੂੰ, ਜੀ, ਬਿਲਕੁਲ।
ਫਿਰ ਤੁਹਾਡੀ ਹੈਗੀ ਆ ਰਫਤਾਰ, ਗੁਫਤਾਰ ਹੈਗੀ ਆ ਤੁਹਾਡੀ ਭਾਸ਼ਾ, ਬਾਣੀ, ਹਨਾ।
ਹੂੰ। ਹੂੰ, ਬੋਲ ਬਾਣੀ, ਹੈ ਨਾ? ਜੀ।
ਤੁਹਾਡੀ ਭਾਸ਼ਾ 'ਚ ਨਿਮਰਤਾ ਕਿੰਨੀ ਕੁ, ਤੁਹਾਡੀ ਭਾਸ਼ਾ 'ਚ ਹੰਕਾਰ ਕਿੰਨਾ ਕੁ, ਜਾਂ ਤੁਹਾਡੇ ਸ਼ਬਦਾਂ ਦੇ ਵਿੱਚ ਸਲੀਕਾ ਕਿੰਨਾ ਕੁ, ਜਾਂ ਤੁਹਾਡੇ ਸ਼ਬਦਾਂ 'ਚ ਹਉਮੈ ਕਿੰਨੀ ਕੁ, ਹਨਾ।
ਹੂੰ। ਹੂੰ। ਜੀ। ਹੂੰ, ਹੂੰ, ਹੂੰ। ਜੀ।
ਹੁਣ ਇਹ ਸਾਰਾ ਕਿੱਥੋਂ ਮਿਲਦਾ? ਜੇ ਤੁਸੀਂ ਗੱਲ ਕੀਤੀ ਆਪਣੀ ਇੰਟਰੋ ਦੇ ਵਿੱਚ
ਹੂੰ, ਮਾਂ ਦੀ ਕੁੱਖ ਤੋਂ।
ਮਾਂ ਦੀ ਕੁੱਖ ਤੋਂ।
ਹੂੰ।
ਹੁਣ ਮਾਂ ਦੀ ਕੁੱਖ ਦਾ ਸਭ ਤੋਂ ਵੱਡੀ ਐਗਜ਼ਾਮਪਲ, ਸਭ ਤੋਂ ਵੱਡੀ ਮਿਸਾਲ ਸਾਡੇ ਕੋਲ ਕਿਹੜੀ ਹੈਗੀ ਆ?
ਹੂੰ।
ਅਭਿਮਨਿਊ ਅਭਿਮਨਿਊ ਜਦੋਂ ਚਲੇ ਜਾਂਦਾ ਤਾਂ ਉਹ ਵਾਪਸੀ ਹੈ ਨਹੀਂ।
ਹੂੰ। ਹਾਂਜੀ।
ਵਾਪਸੀ ਕਿਉਂ ਹੈ ਨਹੀਂ? ਕਿ ਜਦੋਂ ਉਹ ਗਰਭ ਦੇ ਵਿੱਚ ਸੀਗਾ ਤੇ ਗਰਭ ਦੇ ਵਿੱਚ ਕਥਾ ਸੁਣਦੀ ਹੈ, ਉਹਦੀ ਮਾਂ ਕਥਾ ਸੁਣਦੀ ਆ ਵੀ ਚੱਕਰਵਿਊ ਦੇ ਵਿੱਚ ਮਤਲਬ ਇਦਾਂ ਹੁੰਦਾ, ਚੱਕਰਵਿਊ ਆ ਹੁੰਦਾ, ਇਹਦੇ ਵਿੱਚ ਸ਼ਾਮਲ ਹੁੰਦਾ, ਇਦਾਂ ਹੁੰਦਾ।
ਹੂੰ। ਹੂੰ ਹੂੰ ਹੂੰ। ਹੂੰ ਹੂੰ ਹੂੰ।
ਜੋ ਚੱਕਰਵਿਊ ਦੀ ਨਿਕਲਣਾ ਕਿੱਦਾਂ ਜਾਂ ਅੰਦਰ ਕਿਵੇਂ ਜਾਣਾ, ਉਹ ਚੋਂ ਕਿੱਦਾਂ ਲੜਾਈ ਕਰਨੀ ਹੈਗੀ ਆ, ਹਨਾ, ਮੱਕੜੀ ਦਾ ਜਾਲ ਬੁਣੇ ਚੋਂ ਕਿੱਦਾਂ ਮੱਕੜੀ ਨੇ ਬਾਹਰ ਹੋਣਾ, ਤੇ ਉਹਨੂੰ ਨੀਂਦ ਆ ਗਈ।
ਹਾਂਜੀ। ਹੂੰ, ਉਹ ਸੁਣੀ ਨਹੀਂ ਆਉਂਦੇ।
ਹੁਣ ਚੱਕਰਵਿਊ ਦੇ ਵਿੱਚ ਅਭਿਮਨਿਊ ਐਂਟਰ ਤੇ ਕਰ ਗਿਆ ਯੋਧਾ,
ਹੂੰ, ਹਾਂਜੀ।
ਚੱਕਰ ਨੂੰ ਤੋੜਨਾ ਕਿੱਦਾਂ, ਉਹਦਾ ਗਿਆਨ ਨਹੀਂ ਰਿਹਾ ਕਿਉਂਕਿ ਮਾਂ ਸੌਂ ਗਈ ਸੀ, ਜਿਸ ਕਰਕੇ ਉਹ ਸ਼ਹੀਦ ਹੋ ਗਿਆ।
ਹੂੰ ਹੂੰ ਹੂੰ। ਹੂੰ।
ਮਾਂ, ਅੱਜ ਦੀ ਮਾਂ ਨੂੰ ਪਹਿਲਾਂ ਕੀ ਹੁੰਦਾ ਸੀਗਾ ਵੀ ਜਿਹੜੀਆਂ ਮਾਵਾਂ ਹੁੰਦੀਆਂ ਨਾ, ਮਾਵਾਂ ਦੇ ਵਿੱਚ ਇਹ ਐਵੇਂ ਨਹੀਂ ਹੁੰਦਾ।
ਹੂੰ ਹੂੰ।
ਹੁਣ ਗਰਭ ਦੇ ਦੌਰਾਨ ਹੀ ਬੱਚੇ ਦੀ ਪਰਸਨੈਲਿਟੀ ਡਿਵੈਲਪ ਹੁੰਦੀ ਹੈ। ਬੱਚਾ ਸੁਣਦਾ ਜੋ ਮਾਂ ਸੁਣਦੀ ਹੈ, ਬੱਚਾ ਖਾਂਦਾ ਜੋ ਮਾਂ ਖਾਂਦੀ ਹੈ, ਬੱਚਾ ਨਾ ਉਹ ਜੋ ਉਹੀ ਕੁਝ ਕਰ ਰਿਹਾ।
ਜੀ ਜੀ ਜੀ। ਜੀ, ਹਾਂਜੀ। ਹੂੰ। ਹੂੰ। ਬਿਲਕੁਲ, ਹਾਂਜੀ। ਹੂੰ।
ਹੁਣ ਜੇ ਮਾਂ ਦੇ ਪੇਟੇ ਕੀ ਪੈ ਰਿਹਾ ਹੈਗਾ? ਲੜਾਈ ਝਗੜਾ, ਘਰ ਵਾਲਾ ਸ਼ਰਾਬੀ, ਕੁਆਬੀ, ਅਪਰਾਧੀ,
ਹੂੰ। ਹੂੰ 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 ਹੂੰ।
ਉਹਦਾ ਜਿਹੜਾ ਪਤੀ ਅਪਰਾਧੀ ਆ, ਸ਼ਰਾਬੀ ਆ, ਕੁਆਬੀ ਆ, ਭੈੜਾ ਵਾ, ਸੱਸ ਪਰਿਵਾਰ ਦਾ ਪ੍ਰਤਾੜਨਾ ਰੋਜ਼ ਹੁੰਦੀ ਆ, ਤੇ ਜਿਹੜਾ ਉਹਦੇ ਅੰਦਰ ਗਰਭ 'ਚ ਬੱਚਾ ਹੈਗਾ ਉਹ ਉਹ ਉਹੀ ਕੁਛ ਲੈ ਰਿਹਾ।
ਹੂੰ ਹੂੰ ਹੂੰ। ਹੂੰ।
ਜਦੋਂ ਉਹਨੇ ਜਨਮ ਲੈਣਾ ਤੇ ਉਹ ਕਿੱਥੋਂ ਮਿਲਣਾ ਤੁਹਾਨੂੰ? ਉਹ ਤੁਹਾਨੂੰ ਮਿਲਣਾ ਮੈਖਾਨੇ 'ਚੋਂ ਮਿਲਣਾ, ਉਹ ਤੁਹਾਨੂੰ ਸ਼ਰਾਬਖਾਨੇ 'ਚੋਂ ਮਿਲਣਾ, ਨਸ਼ਾਖਾਨੇ 'ਚੋਂ ਮਿਲਣਾ, ਜਾਂ ਤੁਹਾਨੂੰ ਉਹ ਜੇਲ੍ਹ 'ਚੋਂ ਮਿਲਣਾ, ਹੈ ਨਾ।
ਹੂੰ। ਜੀ।
ਅਸੀਂ ਇੱਕ ਬੂਟਾ ਲਾਉਣ ਤੋਂ ਪਹਿਲਾਂ ਬੂਟਾ ਲਾਉਣ ਤੋਂ ਪਹਿਲਾਂ ਬੂਟੇ ਦੀ ਜ਼ਮੀਨ ਦੇਖਦੇ ਹਾਂ, ਫਿਰ ਜ਼ਮੀਨ ਨੂੰ ਤਿਆਰ ਕਰਦੇ ਹਾਂ, ਫਿਰ ਉਹ ਬੂਟੇ ਵਰਗੀ ਉਹਨੂੰ ਵਾਤਾਵਰਨ ਦਿੰਦੇ ਹਾਂ ਵੀ ਉਹਨੇ ਡਿਵੈਲਪ ਕਰਨਾ।
ਹੂੰ ਹੂੰ ਹੂੰ। ਹਾਂਜੀ। ਹੂੰ। ਹੂੰ।
ਫਿਰ ਬੂਟਾ ਲਾਉਣ ਤੋਂ ਪਹਿਲਾਂ ਵੀ ਬੂਟਾ ਵੇਖਦੇ ਹਾਂ ਕਿ ਹਾਈਬ੍ਰਿਡ ਹੋਵੇ,
ਹੂੰ, ਹਾਂਜੀ, ਕਿੰਨੀਆਂ ਗੱਲਾਂ ਦਾ ਖਿਆਲ ਰੱਖਦੇ ਆ ਨਾ ਜੀ।
ਹੈ ਨਾ। ਫਿਰ ਉਹ ਬੂਟੇ ਦੀ ਕਿਸਮ ਵੀ ਦੇਖਣੀ ਆ, ਬੂਟੇ ਨੂੰ ਜ਼ਮੀਨ ਵੀ ਦੇਣੀ ਆ, ਬੂਟੇ ਨੂੰ ਵਾਤਾਵਰਨ ਵੀ ਦੇਣਾ, ਬੂਟੇ ਨੂੰ ਖਾਦ ਵੀ ਦੇਣੀ ਆ, ਬੂਟੇ ਦਾ ਫਲ, ਫਿਰ ਜਾ ਕੇ ਤੁਸੀਂ ਝਾੜ ਦੇਖਣਾ,
ਹਾਂਜੀ।
ਹੈ ਨਾ। ਤੇ ਜੇ ਕੋਈ ਸਭ ਕੁਝ ਨਾ ਦੇਖਿਆ ਤਾਂ ਝਾੜ ਬਾਜੂ, ਬੂਟਾ ਟੁੱਟ ਜਾਣਾ, ਬੂਟਾ ਲੱਭਣਾ ਹੀ ਨਹੀਂ,
ਹੂੰ। ਹੂੰ, ਨਸ਼ਟ ਹੋ ਜਾਣਾ ਜੀ ਉਹ ਤਾਂ।
ਹੈ ਨਾ।
ਹੂੰ।
ਜੇਕਰ ਉਹ ਕਰਦੇ ਆ ਤੇ ਅਸੀਂ ਜਦੋਂ ਮਤਲਬ ਆਪਣਾ ਇੱਕ ਨਵੀਂ ਜਨਰੇਸ਼ਨ ਲੈਣੀ ਆ, ਉਹ ਜਨਰੇਸ਼ਨ ਬਾਰੇ ਵੀ ਸੁਚੇਤ ਹੋਣਾ ਪੈਣਾ ਸੀਗਾ।
ਹੂੰ। ਬਿਲਕੁਲ ਜੀ।
ਲੇਕਿਨ ਨੜਿੰਨਵੇਂ ਪਰਸੈਂਟ ਜਿਹੜਾ ਸਮਾਜ ਆ ਸਾਡਾ, ਇਹ ਮਤਲਬ ਨਾ ਬਲਾਈਂਡ ਫੇਥ ਨਾਲ ਪੈਦਾ ਹੋਇਆ। ਇਹ ਇਹ ਗੋਡ ਜੋ ਦੇਤਾ ਅਸੀਂ ਲੈ ਲਿਆ।
ਹੂੰ।
ਗੋਡ ਦਾ ਕਿੱਥੋਂ ਆ ਗਿਆ ਅੱਜ ਕੰਮ? ਜਿਹੜੀ ਕਿਰਿਆ ਕਰਨੀ ਸੀ, ਪਰਸਨੈਲਿਟੀ ਡਿਵੈਲਪ ਤਾਂ ਹੀ ਹੋਣੀ ਸੀ ਸਮਾਜ ਦੀ, ਸਮਾਜ ਦਾ ਵਿਅਕਤੀਤਵ ਤਾਂ ਹੀ ਬਣਨਾ ਸੀਗਾ।
ਹੂੰ ਹੂੰ।
ਹੁਣ ਜਿਹੜਾ ਜਿਹੜਾ ਨਾ ਜਿਹੜਾ ਜਮਾਤ ਨੂੰ ਗੁੰਡਾਗਰਦੀ 'ਚ ਰਹਿ ਗਿਆ ਉਹ ਬੰਦਾ, ਉਹਨੇ ਨਾ ਜਵਾਨੀ 'ਚ ਗੁੰਡਾਗਰਦੀ ਕਰਨੀ, ਉਹਨੇ ਨਾ ਸੱਤਰ ਸਾਲ ਦੀ ਉਮਰ ਜਾ ਕੇ ਦੱਸਣਾ ਕਿ ਮੈਂ ਗੁੰਡਾਗਰਦੀ ਕੀਤੀ, ਮੈਂ ਆਹ ਕੀਤਾ, ਤੁਹਾਨੂੰ ਨਹੀਂ ਪਤਾ।
ਹਾਂਜੀ। ਹੂੰ। ਹੂੰ ਹੂੰ ਹੂੰ।
ਉਹਨੇ ਆਪਦੀ ਕਹਾਣੀ ਗੁੰਡੇਗਰਦੀ ਸੁਣਾਉਣੀ ਆ।
ਹੂੰ, ਕਿਉਂਕਿ ਉਹਦਾ ਹੋਈ ਸੁਭਾਅ ਹੀ ਉਹ ਹੋ ਗਿਆ ਨਾ ਜੀ।
ਹਾਂ, ਉਹ ਉਹ ਅੱਛਾ, ਤੁਸੀਂ ਉਹਦੇ ਨਾਲ ਦੇ ਕੋਈ ਸਾਥੀ ਕੋਈ ਚੰਗਾ ਵਿਅਕਤੀ ਬਣ ਗਿਆ ਜਾਂ ਕੋਈ ਚੰਗਾ ਹੈਗਾ, ਉਹਨੇ ਚੰਗੇ ਦੀ ਚੰਗਿਆਈ ਦੇ ਖਿਲਾਫ ਬੁਰਾਈ ਛਿੱਟੇ ਦੇਣੇ ਆ ਆਪਦੇ,
ਹੂੰ। ਹਾਂਜੀ।
ਹੈਨਾ।
ਜੀ।
ਗੁਰੂ ਨਾਨਕ ਸਾਹਿਬ ਨੇ ਤਾਂ ਹੀ ਕਹਿੰਦਾ ਕੂੜ ਫਿਰੇ ਪ੍ਰਧਾਨ ਵੇ ਲਾਲੋ, ਤੜਪ ਕੇ ਕਿਹਾ ਹੁਣ ਗੁਰੂ ਨਾਨਕ ਸਾਹਿਬ ਵਰਗੀ ਪਰਸਨੈਲਿਟੀ ਪੈਦਾ ਕਰਨੀ, ਮਾਂ ਤ੍ਰਿਪਤਾ ਵਰਗੀ ਕੋਖ ਲੈਣੀ ਜਾਂ ਉਹ ਵਾਤਾਵਰਨ ਲੈਣਾ, ਤੇ ਫਿਰ ਜਾ ਕੇ ਉਹ ਚੇਤਨਤਾ ਪੈਦਾ ਹੋਣੀ, ਚਿੰਤਨ ਪੈਦਾ ਹੋਣਾ।
ਹੂੰ। ਹੂੰ। ਹੂੰ।
ਹੁਣ ਚੇਤਨਾ ਹੀ ਨਹੀਂ ਪੈਦਾ ਹੋਗੀ ਤੇ ਪਰਸਨੈਲਿਟੀ ਕਿੱਥੋਂ ਬਣ ਜਾਊਗੀ?
ਬਿਲਕੁਲ ਸਹੀ ਜੀ।
ਅੱਜ ਦੀ ਗੱਲ ਹੈਗੀ ਕਿ ਅੱਜ ਦੇ ਵਿੱਚ ਵੀ ਜਿਹੜੀ ਅੱਜ ਦੇ ਨਾ ਡਾਕਟਰ ਕਹਿ ਦਿੰਦੇ ਆ ਵੀ ਉਹ ਮਾਂ ਨੂੰ ਕਹਿੰਦੇ ਆ, ਜਿਹੜੀ ਮਾਂ ਬਣ ਜਾ ਰਹੀ ਆ, ਤੇ ਉਹਨੂੰ ਕਹਿੰਦੇ ਵੀ ਤੁਸੀਂ ਨਾ ਕੋਈ ਮੂਵਮੈਂਟ ਨਹੀਂ ਕਰਨੀ।
ਹੂੰ ਹੂੰ ਹੂੰ। ਹੂੰ।
ਉਹ ਵਿਚਾਰੀ ਉਹ ਡਾਕਟਰ ਦੇ ਕੋਈ ਖੁਰਾਕ ਹੈ ਨਹੀਂ ਗੀ, ਸਿਹਤ ਹੈ ਨਹੀਂ, ਐਕਸਰਸਾਈਜ਼ ਹੈ ਨਹੀਂ ਗੀ, ਤੇ ਉਹ ਉੱਥੇ ਬਿਠਾਤੀ ਆ, ਉਹਨੇ ਟੈਲੀਵਿਜ਼ਨ ਲਾ ਲਿਆ,
ਜੀ। ਹੂੰ।
ਟੈਲੀਵਿਜ਼ਨ ਲਾ ਕੇ ਕਸੌਟੀ ਦੇਖ ਰਹੀ ਆ, ਤੇ ਹੁਣ ਕਸੌਟੀ ਤੋਂ ਮਿਲਿਆ ਗਿਆਨ ਕਿਹਨੂੰ ਮਿਲ ਰਿਹਾ?
ਹੂੰ। ਹੂੰ। ਉਹ ਬੱਚੇ ਨੂੰ ਮਿਲਦਾ।
ਤੁਹਾਡਾ ਪਰਿਵਾਰ ਕਿਵੇਂ ਬਾਜੂ?
ਸਹੀ ਹੈ ਜੀ।
ਦੇਖੀ ਹੁੰਦੀ ਰਮਾਇਣ, ਦੇਖੀ ਹੁੰਦੀ ਮਹਾਭਾਰਤ, ਸੁਣੀ ਹੁੰਦੀ ਗੁਰਬਾਣੀ, ਹਨਾ, ਤੇ ਫਿਰ ਉਹਦਾ ਕਰੈਕਟਰ ਬੱਚੇ ਦਾ ਕੀ ਹੁੰਦਾ?
ਹੂੰ। ਹੂੰ। ਹੂੰ।
ਪਰਸਨੈਲਿਟੀ। ਉਹ ਤੁਹਾਡੀ ਗੱਲ ਬਿਲਕੁਲ ਸਹੀ ਹੈਗੀ ਆ, ਜਿਹੜਾ ਗਰਭ ਦਾ ਗਿਆਨ ਆ ਉਹੀ ਉਹਨੂੰ ਮਹਾਨ ਬਣਾਉਂਦਾ ਜ਼ਿੰਦਗੀ 'ਚ।
ਹੂੰ। ਹੂੰ। ਬਿਲਕੁਲ।
ਜਿਹੜੇ ਸਾਨੂੰ ਨਾ ਅਪਰਾਧੀ ਜੱਗ ਦਿਖਦਾ ਹੈਗਾ ਜਾਂ ਦੂਜਾ ਜੱਗ ਦਿਖਦਾ ਹੈਗਾ, ਉਹਦਾ ਪਿੱਛੇ ਹੈਗਾ ਕਿ ਉੱਥੇ ਹੀ ਕਿਤੇ ਗਲਤੀ ਹੋਈ ਹੈ ਜਿਸ ਕੇ ਪਰਸਨੈਲਿਟੀ ਨਹੀਂ ਬਣ ਸਕੀ।
ਹੂੰ, ਬਿਲਕੁਲ ਸਹੀ ਜੀ। ਸੋ ਇਹ ਸੀ ਜੀ ਪਰਸਨੈਲਿਟੀ ਦੇ ਬਾਰੇ ਦੇ ਵਿੱਚ ਦੋ ਬੋਲ ਸੱਚ ਦੇ। ਸੋ ਤੁਸੀਂ ਸਟੂਡੀਓ ਦੇ ਵਿੱਚ ਆਏ ਖਹਿੜਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਵੀਰਵਾਰ ਨੂੰ ਹੋਰ ਨਵੀਂ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।